ਲਓ ਜੀ, ਚੋਰਾਂ ਨੂੰ ਕੋਈ ਡਰ ਨਹੀਂ ਕੈਮਰਿਆਂ ਦਾ। ਆਹ ਦੇਖੋ, ਆਹ ਰਾਤ ਦੀ ਗੱਲ ਹੈ, ਤਿੰਨ ਸ਼ਟਰ ਲੱਗੇ ਨੇ। ਆਹ ਮਹਾਰਾਜ ਜੀ ਇਕੱਲੇ ਹੀ ਤੁਰੇ ਆਉਂਦੇ ਨੇ। ਵਾਹ ਜੀ ਵਾਹ, ਤੋੜੋ ਜੀ ਤੋੜੋ। ਆਹਾ ਹਾ, ਇਹ ਸ਼ਟਰ ਤੋੜਨ ਦੀ ਕੋਸ਼ਿਸ਼। ਉਹ ਭਰਾਵਾ, ਕੋਈ ਮਾੜਾ ਮੋਟਾ ਥੋੜ੍ਹਾ ਹੀ ਵੱਡਾ ਲੈ ਆਉਂਦਾ। ਉਹ ਭਾਈ ਦੁਕਾਨਾਂ ਵਾਲਿਓ, ਇਹਨਾਂ ਨੂੰ ਰੋਟੀ ਰੂਟੀ ਖਵਾਓ ਪਹਿਲਾਂ। ਕੋਈ ਜ਼ੋਰ ਹੋਊ ਤਾਂ ਹੀ ਸ਼ਟਰ ਟੁੱਟਣਗੇ। ਲਓ ਜੀ, ਬਾਬਾ ਚਲੇ ਗਏ। ਹੁਣ ਸ਼ਾਇਦ ਇੱਕ ਅੱਧਾ ਹੋਰ ਕੋਈ ਨਾਲ ਆਊਗਾ। ਨਾ, ਲਓ ਜੀ, ਇੱਟ ਵੀ ਕੋਲੋਂ ਹੀ ਚੱਕ ਲਈ। ਆਹ ਤੋੜ ਲਿਆ। ਜ਼ੋਰ ਬਹੁਤ ਹੈ ਵੀ ਮੁੰਡੇ 'ਚ। ਇਹ ਸਾਡੀ ਨਾਕਾਮੀ ਹੈ ਜਾਂ ਚੋਰ ਦੀ ਨਾਕਾਮੀ ਹੈ, ਮੈਨੂੰ ਨਹੀਂ ਪਤਾ, ਪਰੰਤੂ ਵਿਚਾਰੇ ਦਾ ਜ਼ੋਰ ਬਹੁਤ ਲੱਗਿਆ। ਪੰਜ ਸੌ ਰੁਪਈਆ ਤਾਂ ਇਹਨੂੰ ਦੇਣਾ ਬਣਦਾ ਸੀ। ਦਿਹਾੜੀ ਵਾਲਾ ਕਹੀਏ ਨਾ ਕੋਈ ਆ ਜਾਵੇ, ਕਦੇ ਨਹੀਂ ਆਉਂਦਾ। ਆਹ ਦੋ ਆ ਗਏ ਚੋਰ। ਦੋ ਦੋ ਦਿਨ ਰੰਗ ਕਰਾਉਣ ਵਾਲੇ ਦੇ ਮਗਰ ਫਿਰੀ ਜਾਂਦੇ ਆ। ਚੋਰ ਮਹਾਰਾਜ ਰਾਤ ਨੂੰ ਵੀ ਕੰਮ ਕਰਦੇ ਨੇ। ਵਾਹ ਜੀ ਵਾਹ, ਕਿੱਧਰ ਚਲੇ ਗਏ? ਓਏ ਆ ਜਾਓ ਭਰਾਵੋ, ਸਾਰੇ ਅਮਰਗੜ੍ਹ ਵਾਸੀਆਂ ਨੂੰ ਦਰਸ਼ਨ ਕਰਾਉਣੇ ਨੇ ਇਹਨਾਂ ਦੇ। ਆਪਣੀਆਂ ਆਪਣੀਆਂ ਦੁਕਾਨਾਂ ਦਾ ਧਿਆਨ ਰੱਖਿਆ ਕਰੋ। ਮੈਨੂੰ ਲੱਗਦਾ ਇੱਕ ਅੱਧਾ ਬੰਦਾ ਹੋਰ ਲੈ ਕੇ ਆਉਣਗੇ ਨਾਲ। ਆ ਜਾਓ ਵੀ ਆ ਜਾਓ ਫਟਾਫਟ, ਮੈਂ ਵੀ ਵੀਡੀਓ ਸਮਾਪਤ ਕਰਨੀ ਹੈ। ਗਲਾ ਬੈਠਿਆ ਪਿਆ ਸੀ, ਇਹਨਾਂ ਦੀ ਵੀਡੀਓ ਦੇਖ ਕੇ ਸੋਚਿਆ ਰਾਤ ਨੂੰ ਸਾਰੇ ਪੰਜਾਬੀਆਂ ਨੂੰ ਸੌਣ ਲੱਗੇ ਸੁਚੇਤ ਕਰ ਦਿਆਂ। ਲਓ ਜੀ, ਇੱਕ ਲਾਈਟ ਵੀ ਆ ਗਈ। ਉਹ ਲੁੱਕ ਗਿਆ ਪਰਲੇ ਪਾਸੇ, ਉਹ ਨਿਕਲਿਆ। ਲਾਈਟ ਆਈ ਤੇ ਖੇਤਾਂ ਦੇ ਵਿੱਚ ਲੁੱਕ ਗਿਆ। ਉਹ ਖੜ੍ਹਾ, ਪਤਾ ਨਹੀਂ ਲਾਈਟ ਇਹਨਾਂ ਦੀ ਹੋਆ ਕੋਈ। ਲਾਓ ਵੀ ਲਾਓ ਜ਼ੋਰ ਸ਼ਟਰ ਨੂੰ, ਲੋਕ ਦੇਖ ਰਹੇ ਨੇ। ਅੱਧੀ ਰਾਤ ਨੂੰ ਐਡੀਟਿੰਗ ਕਰਦਾ ਮੈਂ। ਨਾ ਬਣਿਆ ਨਹੀਂ ਮੂਡ। ਚੋਰ ਕੱਚੇ ਨੇ ਵੀ ਇਹ, ਟੁੱਟਿਆ ਨਹੀਂ ਸ਼ਟਰ। ਕਈ ਕਹਿੰਦੇ ਤੋੜ ਵੀ ਲਏ, ਪੱਕਾ ਨਹੀਂ ਪਤਾ ਜੀ।
ਨਹੀਂ ਜੀ, ਵਾਪਸ ਚੱਲੇ ਨੇ, ਕੋਈ ਵੱਡਾ ਹਥਿਆਰ ਲੈ ਕੇ ਆਉਣਗੇ ਨਾਲ। ਫੇਰ ਆ ਗਏ। ਉਹ ਡੰਡਾ ਜਿਹਾ ਕੀ ਲੈ ਕੇ ਆ ਗਿਆ। ਲਓ ਜੀ, ਹੁਣ ਲਿਆਂਦਾ ਤੋੜਨ ਲਈ ਵੱਡਾ ਸਮਾਨ। ਵਾਹ ਜੀ ਵਾਹ। ਉਹ ਭਾਈ ਕੰਬਲੀ ਤਾਂ ਲਾਹ ਦੇ ਜੇ ਚੋਰੀ ਕਰਨੀ ਹੈ। ਨਾ ਬਈ ਨਾ, ਸ਼ਟਰ ਤੁਸੀਂ ਇੰਨੇ ਮਜ਼ਬੂਤ ਲਾਏ ਨੇ, ਵਿਚਾਰਾ ਕੀ ਕਰਦਾ। ਵੈਸੇ ਮਜ਼ਾਕ ਦਾ ਪਾਤਰ ਹੀ ਨੇ ਇਹ ਕੱਚੇ ਚੋਰ। ਕਿਸੇ ਦਾ ਦਰਵਾਜ਼ਾ ਢਿੱਲਾ ਹੋਇਆ ਤਾਂ ਤਾਂ ਲੈ ਜਾਣਗੇ ਕੁਛ, ਨਹੀਂ ਤਾਂ ਮੇਰੇ ਬੈਠੇ ਹੋਏ ਗਲੇ ਵਰਗੇ ਇਹ ਚੋਰ ਨੇ। ਲਓ ਜੀ ਲਓ, ਇੱਕ ਹੋਰ ਕੋਸ਼ਿਸ਼ ਜਿੰਦਾ ਤੋੜਨ ਦੀ, ਸ਼ਟਰ ਤੋੜਨ ਦੀ, ਹੁਣ ਕਾਮਯਾਬੀ ਮਿਲੀ ਹੈ। ਨਹੀਂ, ਮੈਨੂੰ ਨਹੀਂ ਲੱਗਦਾ, ਮਿਹਨਤ ਬੇਕਾਰ। ਪਰਲੇ ਪਾਸੇ ਕੀ ਲੈ ਕੇ ਆਉਂਦਾ ਜਾ ਕੇ। ਬਣੀ ਨਹੀਂ ਗੱਲ। ਹੁਣ ਫੇਰ ਆਉਣਗੇ। ਤਿੰਨ ਹੱਲੇ ਕੀਤੇ ਨੇ ਇਹਨਾਂ ਨੇ ਰਾਤ, ਕਾਮਯਾਬੀ ਇਹ ਸ਼ਟਰਾਂ ਚੋਂ ਨਹੀਂ ਮਿਲੀ, ਇੱਕ ਅੱਧਾ ਹੋਰ ਤੋੜ ਕੇ ਜ਼ਰੂਰ ਲੈ ਗਏ ਨੇ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਚੋਰਾਂ ਨੂੰ ਦਿਹਾੜੀ ਮਜ਼ਦੂਰੀ 'ਚ ਲਾਇਆ ਜਾਵੇ, ਸਾਰਿਆਂ ਨੂੰ ਫੜ ਕੇ। ਅੱਠ ਸੌ ਰੁਪਈਆ ਦਿਹਾੜੀ ਲੈਂਦੇ ਨੇ ਅੱਜ ਕੱਲ੍ਹ ਰੰਗ ਕਰਨ ਵਾਲੇ। ਇਹ ਵਿਚਾਰੇ ਰਾਤ ਨੂੰ ਜ਼ੋਰ ਲਾਉਂਦੇ ਫਿਰੀ ਜਾਂਦੇ ਨੇ। ਦੇਖਦੇ ਹਾਂ ਹੁਣ ਟੁੱਟਦਾ ਸ਼ਟਰ ਇਹਨਾਂ ਤੋਂ ਜਾਂ ਇਹ ਅਣਜਾਣ ਚੋਰ ਨੇ।
ਚਲੋ ਬਈ, ਸੌਂ ਜਾਓ। ਇਹ ਆ ਆ ਗਏ ਦੁਬਾਰ ਤੇ ਫੇਰ। ਇਹ ਇਹ ਉਹ ਆ ਗਏ। ਹੁਣ ਦੂਜੀ ਦੁਕਾਨ ਵਾਲੇ ਪਾਸੇ ਚਲੇ ਗਏ। ਪੁਲਿਸ ਵੀ ਆ ਜੂ ਹੁਣ। ਆਹ ਆਹ, ਵਾਹ ਜੀ ਵਾਹ, ਚੋਰ ਦਿਖਾ ਦੇ ਤੁਹਾਨੂੰ ਸਾਰਿਆਂ ਨੂੰ ਬਈ। ਭਾਨ ਭੂਨੇ ਮਿਲੀ ਹੈ ਕਹਿੰਦੇ ਇਹਨਾਂ ਨੂੰ, ਜ਼ਿਆਦਾ ਕੁਛ ਨਹੀਂ ਮਿਲਿਆ। ਅਤੇ ਇਸ ਲਈ ਤੁਸੀਂ ਸਾਰੇ ਰਾਤ ਨੂੰ ਆਪਣੀਆਂ ਦੁਕਾਨਾਂ ਦਾ ਧਿਆਨ ਰੱਖੋ। Thank you ਜੀ।